ਹੋਰ ਵੀ ਸੁਖਵਿੰਦਰਾ, ਕੀ ਹਾਲ ਆ?
ਵਧੀਆ ਵਧੀਆ ਜਗਤਾਰ, ਤੂੰ ਦੱਸ।
ਹੋਰ ਠੀਕ ਠਾਕ ਆ?
ਹਾਂ ਬਿਲਕੁਲ।
ਤੇ ਯਾਰ ਦਿੱਲੀ ਵੋਟਾਂ ਪੈ ਗਈਆਂ ਫਿਰ।
ਹਾਂ ਹਾਂ।
ਸੁਣਾ ਕੋਈ ਉਹਦੇ ਬਾਰੇ ਵਿਚਾਰ ਚਰਚਾ।
ਲੈ ਸੁਣ ਫਿਰ।
ਹਾਂ।
ਜਦੋਂ ਤਰੀਕ ਹੋ ਗਈ ਅੱਠ, ਉਹਨਾਂ ਨੇ ਗਿਣਤੀ ਸ਼ੁਰੂ ਕਰਤੀ ਕਰਕੇ ਇਕੱਠ।
ਅੱਛਾ, ਅੱਛਾ।
ਕਿਹੜੀ ਪਾਰਟੀ ਜਿੱਤੀ ਕਿਹੜੀ ਹਾਰੀ, ਤੈਨੂੰ ਸਮਝਾਉਣਾ ਮੈਂ ਗੱਲ ਸਾਰੀ।
ਹੂੰ। ਅੱਛਾ।
ਕੇਜਰੀਵਾਲ ਹੋ ਗਿਆ ਨਾਰਾਜ਼, ਮੋਦੀ ਹੱਸ ਪਿਆ ਕਰਕੇ ਹਿੜ ਹਿੜ।
ਹੂੰ।
ਕਹਿੰਦੇ ਸਤਾਈ ਸਾਲਾਂ ਬਾਅਦ ਦਿੱਲੀ 'ਚ ਕਮਲ ਦਾ ਫੁੱਲ ਗਿਆ ਖਿੜ। ਕਈਆਂ ਨੇ ਸੁਣਿਆ ਜਦੋਂ ਰਿਜ਼ਲਟ, ਸੁਣ ਕੇ ਫੇਲ ਹੋਣ ਵਾਲਾ ਹੋ ਗਿਆ ਹਲਟ।
ਹੂੰ। ਹੂੰ।
ਕੇਜਰੀਵਾਲ ਦਾ ਐਸਾ ਕੰਮ ਲਟਕਾ, ਜਗਤਾਰ ਉਹਨੂੰ ਪੂਰਾ ਵੱਡਾ ਲੱਗਿਆ ਇੱਕ ਹੀ ਝਟਕਾ।
ਹੂੰ।
ਕੇਜਰੀਵਾਲ ਹਾਰ ਗਿਆ, ਅਮਰੀਕਾ ਕੈਨੇਡਾ ਤਾਈਂ ਗੱਲ ਗਈ ਛਿੜ।
ਹੂੰ।
ਕਹਿੰਦੇ ਸਤਾਈ ਸਾਲਾਂ ਬਾਅਦ ਦਿੱਲੀ 'ਚ ਭਾਜਪਾ ਦਾ ਕਮਲ ਦਾ ਫੁੱਲ ਫੇਰ ਗਿਆ ਖਿੜ।
ਹੂੰ। ਹਾਂ ਵੀ ਸੁਖਵਿੰਦਰ।
ਹਾਂ ਠੀਕ ਹੈ ਜਗਤਾਰ, ਹੁਣ ਆਪਾਂ ਤਾਂ ਇਹ ਕਹਿੰਦੇ ਆ ਦਿੱਲੀ 'ਚ ਆਮ ਆਦਮੀ ਦੀ ਸਰਕਾਰ ਡਿੱਗ ਪਈ।
ਹੂੰ। ਡਿੱਗ ਪਈ। ਹੂੰ।
ਹੁਣ ਆਪਾਂ ਤਾਂ ਇਹ ਕਹਿੰਦੇ ਆ ਭਗਵੰਤ ਮਾਨ ਜੀ ਨੂੰ ਵੀ ਲੋਕਾਂ ਦੇ ਹਿੱਤਾਂ 'ਚ ਰਹਿ ਕੇ ਪੰਜਾਬ ਦੇ ਕੰਮ ਕਰੋ ਤਾਂ ਕਿ ਗਾਹਾਂ ਨੂੰ ਤੁਹਾਨੂੰ ਲੋਕ ਵੋਟਾਂ ਪਾਉਣ, ਵੱਧ ਤੋਂ ਵੱਧ ਗਿਣਤੀ 'ਚ ਜਿਤਾਉਣ।
ਹੂੰ ਪੰਜਾਬ ਦੇ ਕੰਮ ਕਰੋ, ਹੂੰ, ਤੁਹਾਡੇ ਨਾਲ ਦਿੱਲੀ ਵਾਲੀ ਨਾ ਹੋਵੇ।
ਹਾਂਜੀ।
ਹੂੰ। ਲਓ ਜੀ, ਅਸੀਂ ਪਾਰਟੀ ਨੂੰ ਨਸੀਹਤ ਦੇ ਰਹੇ ਹਾਂ ਜੀ।
ਹਾਂਜੀ।
ਦਿੱਲੀ ਵਿੱਚ ਹੋ ਗਈ ਤੁਹਾਡੀ ਵੱਡੀ ਹਾਰ ਜੀ, ਵੱਡੇ ਵੱਡੇ ਚਿਹਰੇ ਡਿੱਗੇ ਮੂੰਹ ਭਾਰ ਜੀ, ਤੁਹਾਡੇ ਕੋਲ ਨਹੀਂ ਇਸ ਦਾ ਜਵਾਬ ਜੀ।
ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ, ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ।
ਗੱਲਾਂ ਨਾਲ ਲੋਕਾਂ ਨੂੰ ਸੀ ਉਲਝਾਇਆ ਜੀ, ਲਾਲਾ ਝੂਠੇ ਲਾਰੇ ਸੀ ਮਗਰ ਲਾਇਆ ਜੀ, ਪੂਰੇ ਨਹੀਂ ਕੀਤੇ ਲੋਕਾਂ ਦੇ ਖਵਾਬ ਜੀ।
ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ, ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ।
ਜਿਹੜੇ ਕੰਮਾਂ ਲਈ ਤੁਹਾਨੂੰ ਲੈ ਕੇ ਆਏ ਸੀ, ਕੀਤਾ ਨਹੀਂ ਕੰਮ ਕਰ ਤੇ ਪਰਾਏ ਜੀ, ਧਰਨੇ ਮਜ਼ਾਰੇ ਹੁੰਦੇ ਬੇਹਿਸਾਬ ਜੀ।
ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ, ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ।
ਹੋ ਨਸ਼ਾਖੋਰੀ ਗੈਂਗ ਨੇ ਮਚਾਈ ਅੱਤ ਜੀ, ਰੱਖ ਲੋ ਜੇ ਰੱਖੀ ਜਾਂਦੀ ਹੁਣ ਪੱਤ ਜੀ, ਝਾੜ ਦਿਓ ਹੁਕਮ ਜੇ ਵੀ ਜਨਾਬ ਜੀ।
ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ, ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ, ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ।
ਹੋ ਲਾਰਿਆਂ ਦੇ ਨਾਲ ਰਾਜ ਨਹੀਂ ਚੱਲਦੇ, ਪੰਜਾਂ ਸਾਲਾਂ ਬਾਅਦ ਲੋਕੀ ਨਹੀਂ ਝੱਲਦੇ, ਵੋਟਾਂ ਪਾ ਕੇ ਪੱਤਾ ਕਰ ਦੇਣ ਸਾਫ ਜੀ।
ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ, ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ।
ਹੋ ਪਿੰਡੋ ਪਿੰਡ ਚਿੱਟੇ ਦੀ ਹੈ ਭਰਮਾਰ ਜੀ, ਰੋਕ ਲਵੋ ਛੇਤੀ ਆਖੇ ਜਗਤਾਰ ਜੀ, ਦਿੱਲੀ ਵਾਲੀ ਹੋਣੀ ਲਾ ਲਵੋ ਹਿਸਾਬ ਜੀ।
ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ, ਉਹ ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ, ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ।